ਜੀ ਸਰ ਕਰੀਜੀ ਸ਼ੁਰੂ ਹਾਂ ਜੀ ਜੀ ਸਰ ਮਾਰੇ ਉਹ ਡੀਜੀਪੀ ਪੰਜਾਬ ਅਤੇ ਡੀਆਈਜੀ ਬੈਡਰੈਂਜ ਜਿਹਦੇ ਦਿਸ਼ਾ ਨਿਰਦੇਸ਼ ਹੈ ਜਿਹੜੀ ਬਟਾਲਾ ਪੁਲਿਸ ਦੀ ਗੈਂਗਸਟਰਸ ਤੇ ਇੰਟਰਨੈਸ਼ਨਲ 엘ਿਮੈਂਟਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਗੁਰਪ੍ਰਤਾਪ ਡੀਐਸਪੀ ਸਿਟੀ ਸੰਜੀਵ ਇੰਚਾਰਜ ਸੀਆਈਏ ਸੁਖਰਾਜ ਤੇ ਐਸਐਚਓ ਸਿਵਲ ਲਾਈਨ ਹਰਜਿੰਦਰ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 21 ਨਵੰਬਰ ਨੂੰ ਬਟਾਲਾ ਸਿਟੀ ਦੇ ਵਿੱਚ ਇੱਕ ਮੋਬਾਈਲ ਸ਼ਾਪ ਦੇ ਉੱਤੇ ਦੇ ਬੰਦਿਆਂ ਨੇ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਸੀ ਉਹਦੇ ਵਿੱਚ ਸਾਡੀ ਟੀਮ ਨੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁੱਟ ਦੀ ਮਦਦ ਨਾਲ ਬੰਦੇ ਬੰਦਿਆਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਦੇ ਵਿੱਚੋਂ ਇੱਕ ਕਬਲਜੀਤ ਏਲੀਅਸ ਲਵਜੀਤ ਜੋ ਕਿ ਵੀਰੋਵਾਲ ਦਾ ਰਹਿਣ ਵਾਲਾ ਹੈ ਉਹਦੇ ਬਾਰੇ ਐਸ ਐਚ ਯੂ ਸਿਵਲ ਲਾਈਨ ਹਰਜਿੰਦਰ ਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਏਰੀਆ ਦੇ ਵਿੱਚ ਕਿਤੇ ਜਾ ਰਿਹਾ ਹੈ ਜਦੋਂ ਐਸ ਐਚ ਯੂ ਸਿਵਲ ਲਾਈਨ ਉਧਰੋਂ ਆ ਰਹੇ ਸੀਗੇ ਤੇ ਇਹਨਾਂ ਦਾ ਆਮਣਾ-ਸਾਮਣਾ ਹੋਇਆ ਤੇ ਜਿਹੜਾ ਇਹ ਦੋਸ਼ੀ ਸੀਗਾ ਕਬਲਜੀਤ ਇਹਨੇ ਬਾਈ ਭਜਾਉਣ ਦੀ ਕੋਸ਼ਿਸ਼ ਕੀਤੀ ਇਹ ਜੇ ਬਾਈ ਗਿਰ ਗਈ ਤੇ ਇਹਨੇ ਪੁਲਿਸ ਦੇ ਉੱਤੇ ਤਾਬਰ ਤੋਂ ਫਾਇਰਿੰਗ ਕਰ ਦਿੱਤੀ ਜਦੋਂ ਐਸਐਚਓ ਕਰਜਿੰਦਰ ਨੇ ਆਪਣਾ ਬਚਾਅ ਕਰਨ ਦੇ ਲਈ ਹਵਾਈ ਫਾਇਰ ਕੀਤਾ ਤੇ ਸੈਲਫ ਡਫ ਦੇ ਵਿੱਚ ਜਦੋਂ ਫਾਇਰ ਕੀਤਾ ਤੇ ਇਹਦੀ ਲੋਅਰ ਬੋਡੀ ਦੇ ਵਿੱਚ ਇੰਜਰੀ ਹੋਈ ਹੈਗੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਇਹਨਾਂ ਨੇ ਇੱਕ ਐਕਸਪ੍ਰੈਸ਼ਨ ਰਿਲੇਟਰ ਫਾਇਰਿੰਗ ਕੀਤੀ ਸੀਗੀ ਤੇ ਇਹ ਜਿਹੜੇ ਦੋਵੇਂ ਦੋਸ਼ੀ ਹੈਗੇ ਜੀ ਤੋਂ ਅਸੀਂ ਇੱਕ ਅਰੈਸਟ ਕਰ ਲਿਆ ਹੈਗਾ ਇਹ ਦੋਵੇਂ ਨਿਸ਼ਾਨ ਜੋੜੀਆਂ ਦੀ ਤਸਵੀਰ ਸੀਗੇ ਜੋ ਕਿ ਬੀਟੀਆਈ ਦੇ ਨਾਲ ਸੰਬੰਧਿਤ ਹੈਗੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਨਾ ਹੈ ਕਿ ਜਿਹੜਾ ਬਟਾਰਾ ਪੁਲਿਸ ਹੈਗਾ ਜੋ ਵੀ ਇਹ ਆਂਟੀ ਨੈਸ਼ਨਲ 엘ਿਮੈਂਟਸ ਨੇ ਕ੍ਰਾਈਮ ਕਰਦੇ ਨੇ ਤੇ ਇਹਨਾਂ ਦੀ ਐਕਟੀਵਿਟੀ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤੀ ਜਾਵੇ। ਦੋਸ਼ੀ ਵੱਲੋਂ ਕਿੰਨੇ ਫਾਇਰ ਕੀਤੇਗੇ ਸਰ? ਦੋਸ਼ੀ ਵੱਲੋਂ ਤੇੰਨੇ ਕਰੀ ਜਿਹੜਾ ਹੈਗਾ ਫਾਇਰ ਕੀਤੇ ਹੋ ਸਾਡੇ ਕੋਲ ਸਾਡੀ ਫੋਰੈਂਸਿਕ ਟੀਮ ਇੱਥੇ ਹੈਗੀ ਆ ਸਾਰੀ ਜਾਂਚ ਕਰ ਰਹੀ ਹੈ ਜੀ। ਸਰ ਬਰਾਮਦਗੀ ਬਰਾਮਦਗੀ ਜੀ ਇੱਕ ਗਲਾਕ ਪਿਸਤਲ ਜਿਸ ਨਾਲ ਇਹਨੇ ਫਾਇਰ ਕੀਤਾ ਉਹ ਮੌਕੇ ਤੇ ਬਰਾਮਦ ਹੋਇਆ ਤੇ ਜਿਹੜਾ ਮੋਟਰਸਾਈਕਲ ਹੈ ਜੋ ਸਾਨੂੰ ਇਸ ਵਕਤ ਲੱਗ ਰਿਹਾ ਕਿ ਉਹੀ ਮੋਟਰਸਾਈਕਲ ਹੈ ਜੋ ਵਾਰਦਾਤ ਵਿੱਚ ਵਰਤਿਆ ਗਿਆ ਸੀ ਉਹ ਵੀ ਮੌਕੇ ਤੇ ਹੈਗਾ। ਪਹਿਲਾਂ ਕਹਿੰਦੇ ਕੀਤਾ ਗਿਆ ਸਰ ਮੈਡ ਵਿਡਨ ਫੋਰੇਨਿਕ। ਇਹ ਜੀ ਹਜੇ ਸਾਰਾ ਅਸੀਂ ਦੇਖ ਰਹੇ ਹਾਂ ਬਟ ਅਜੇ ਜੋ ਤਾਂ ਅਫੀਸੀ ਸਾਨੂੰ ਮੌਕੇ ਤੇ ਪਹੁੰਚ ਕੇ ਪਿਆ ਚੱਲਿਆ ਕਿ ਬਲਾਕ ਹੈਗਾ ਇਹ ਪਹਿਲਾਂ ਵੀ ਕੋਈ ਵਾਰਦਾਤਾ ਹੈ ਜੀ ਜੀ ਅਸੀਂ ਸਾਰਾ ਹੁਣ ਵੈਰੀਫਾਈ ਕਰਾਂਗੇ ਕਿ ਵੈਸੇ ਪਿੱਛੋਂ ਤਰਮ ਕੰਮ ਕਰ ਰਹਿਣ ਵਾਲਾ ਹੈਗਾ ਤੇ ਪਹਿਲੇ ਇਸ ਤੇ ਕੀ ਵਾਰਦਾਤਾ ਨੇ ਜਦੋਂ ਰਮਾਨ ਲੱਗ ਸਾਰੀ ਅਸੀਂ ਪੁੱਛ ਕਿਛ ਕਰਾਂਗੇ ਬਟ ਇਹ ਹੈਗਾ ਕਿ ਹਾਂ ਇਹ ਨਿਸ਼ਾਨ ਜੋੜੀਆਂ ਦੇ ਤਰਚ ਵੀ ਸੀਗੇ ਤੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਇਹ ਵਾਰਦਾਤਾ ਕਰਦੇ ਸਨ